ਨਹੀਂ, ਮੈਂ ਤੁਹਾਨੂੰ ਸਾਰਿਆਂ ਦੀ ਇੱਕ ਮਿੰਟ ਗੱਲ ਸੁਣੋ, ਮੇਰੇ ਕੈਮਰਾ ਘੁਮਾ ਲਓ।
ਨਹੀਂ, ਉਹ ਤੁਸੀਂ
ਨਹੀਂ, ਇੱਕ ਮਿੰਟ ਗੱਲ ਨਹੀਂ, ਪਲੀਜ਼ ਤੁਸੀਂ ਨਹੀਂ, ਤੁਸੀਂ ਆਹ ਗੱਡੀ ਵੀ ਚੈੱਕ ਕਰ ਲਓ ਸਰ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਤਾਂ ਗੱਡੀ ਚੈੱਕ ਕਰਾਉਣ ਨੂੰ ਤਿਆਰ ਹਾਂ ਜੀ।
ਆ ਚੈੱਕ
ਕਰੋ ਸਰ ਇੱਕ ਵਾਰੀ ਪਲੀਜ਼, ਹੈ ਨਾ?
ਹਾਂਜੀ, ਪਲੀਜ਼, ਕੋਈ ਗੱਲ ਨਹੀਂ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ।
ਅਸੀਂ ਸ਼ੂਟ ਕਰ ਰਹੇ ਹਾਂ, ਪਲੀਜ਼, ਹੈ ਨਾ?
ਕੋਈ ਗੱਲ ਨਹੀਂ,
ਚੈੱਕ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਵੇਟ ਕਰ ਲਓ।
ਇੱਕ ਮਿੰਟ ਰੁਕੋ।
ਵੇਟ ਕਰ ਲਓ।
ਓਕੇ, ਨੋ ਇਸ਼ੂ, ਕੋਈ ਵੇਟ ਨਹੀਂ।
ਆ ਲਓ ਜੀ।
ਹਾਂ, ਮੈਂ ਸ਼ੂਟ ਕਰ ਰਿਹਾ ਸਾਰਾ। ਠੀਕ। BDPO ਕੌਣ ਹੈ? ਠੀਕ ਹੈ ਸਰ, ਤੁਸੀਂ ਕਰ ਰਹੇ ਹੋ ਪਲੀਜ਼ ਚੈੱਕ?
ਹਾਂਜੀ, ਕਰ ਰਹੇ ਜੀ, ਕਰ ਰਹੇ, ਮੈਂ ਗੱਲ ਕਰ ਲੈਣਾ।
ਮੈਂ ਸ਼ੂਟ ਕਰ ਰਿਹਾ ਮੈਮ, ਪਲੀਜ਼।
ਯਾਰ, ਅਸੀਂ ਆਪਣੀ ਕੰਪਿਊਟਰ ਕੋਈ
ਸਰ ਕਰੋ, ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ, ਪਲੀਜ਼, ਹੈ ਨਾ?
ਨਹੀਂ, ਇੰਨਾ ਟਾਈਮ ਹੀ ਨਹੀਂ ਹੈਗਾ ਜੀ, ਸਾਰੇ ਬਿਜ਼ੀ ਨੇ, ਤੁਸੀਂ ਬਿਜ਼ੀ ਹੋ।
ਮੈਂ ਪਲੀਜ਼ ਸਾਰਾ ਔਨ ਕੈਮਰਾ ਕਰੋ ਪਲੀਜ਼।
ਇਤਰਾਜ਼ ਤਾਂ ਨਹੀਂ ਹੈ ਕੋਈ?
ਵਿਦ ਰਿਕੁਐਸਟ ਹੈ ਨਾ?
ਨਹੀਂ ਸਰ, ਵਹੀਕਲ ਮੇਰਾ, ਮੈਂ ਜੇ ਕਿਸੇ ਗਲਤੀ ਕੀਤੀ ਹੋਈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੇਰੀ ਗੱਡੀ 'ਚ ਮੈਨੂੰ
ਨਾਮ ਸਿੰਘ ਜੀ ਕਰੋ ਫਿਰ।
ਸਰ ਪਲੀਜ਼, ਮਤਲਬ MLA madam ਹੈਗੇ ਨੇ, ਪਲੀਜ਼ ਔਨ ਕੈਮਰਾ ਹੀ ਕਰੋ ਸਾਰਾ ਪਲੀਜ਼, ਹੈ ਨਾ? ਕਰੋ ਜੀ।
ਨਹੀਂ, ਔਨ ਐਮ ਠੀਕ ਹੈ, ਕਰ ਲਓ ਮੈਮ।
ਹਾਂਜੀ, ਹਾਂ।
ਦੇਖੋ, ਮੈਨੂੰ ਨਹੀਂ ਪਤਾ ਮੇਰੀ, ਮੈਂ ਦੇਖੋ ਗੱਲ ਸੁਣੋ, ਮੇਰੀ ਗੱਡੀ ਉੱਥੇ ਰੋਕੀ ਗਈ ਮੈਡਮ, ਮੈਨੂੰ ਉਲਝਾਇਆ ਗਿਆ ਉਹ ਟੋਲ ਪਲਾਜ਼ਾ ਤੇ।
ਕੋਈ ਨਹੀਂ, ਇੱਕ ਮਿੰਟ, ਆਪਾਂ ਤੁਹਾਡਾ ਵੀ ਆਊਗਾ, ਸਾਰਾ ਕੁਝ ਆਊਗਾ।
ਪਲੀਜ਼ ਅਗਰ ਕਰ
ਚੈੱਕ ਕਰਾ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਨੂੰ ਇਸ ਗੱਲ ਦਾ ਕਦੇ ਆਬਜੈਕਸ਼ਨ
ਕਰਾ ਮੈਮ, ਤੁਸੀਂ ਖੁਦ ਆ ਕੇ ਕਰੋ।
ਨਹੀਂ, ਮੈਂ ਨਹੀਂ।
ਸਰ ਕਰੋ ਪਲੀਜ਼, ਚੈੱਕ ਕਰੋ।
ਕਰੋ ਰਾਮ ਸਿੰਘ ਚੈੱਕ।
ਕਰੋ ਸਰ ਪਲੀਜ਼।
ਸਾਹਿਬ ਵੀ ਖੜੇ ਨੇ ਆਪਣੇ।
ਟੀਮ ਚੈੱਕ ਕਰੋ। ਹਾਂ ਕ੍ਰਿਸ਼ਨ ਵੀਰੇ, ਕ੍ਰਿਸ਼ਨ ਭਾਜੀ, ਮਾੜਾ ਪਲੇਨ ਚ ਆਇਓ ਪਿੱਛੇ।
ਦੇਖੋ, ਮੇਰੀ ਗੱਲ ਸੁਣੋ, ਵੀਡੀਓ ਸਾਡੇ ਮਤਹਿਤ ਨਹੀਂ, ਤੁਹਾਡੇ ਮਤਹਿਤ ਨਹੀਂ, ਆਓ।
ਹੋ ਸਕਦਾ।
ਆਜੋ।
ਕ੍ਰਿਸ਼ਨ ਵੀਰੇ, ਇੱਕ ਪਾਸੇ ਹੋ ਜਾ ਯਾਰ, ਇਧਰਲੇ ਪਾਸੇ ਬੰਦੇ ਖੜੇ ਨੇ, ਤੂੰ ਵਿੱਚ ਆਈ ਨਾ।
ਸਾਈਡ ਹੋ ਜਾ ਯਾਰ। ਖੜੇ ਹੀ ਆ ਅਸੀਂ ਤਾਂ। ਗੱਡੀ ਚੈੱਕ ਕਰੋ।
ਬਾਲੀ ਗੱਡੀ ਖੋਲੋ।
ਉਧਰ ਕੋਈ ਨਹੀਂ, ਕੋਈ ਨਹੀਂ।
ਬਾਲੀ ਗੱਡੀ ਖੋਲੋ।
ਡਰਾਈਵਰ ਸਾਹਿਬ ਖੋਲੋ ਜੀ, ਕਰ ਲਓ ਯਾਰ, ਚੈੱਕ ਕਰ ਲਓ।
ਬਸ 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 ਬਸ, ਕਲੋਜ਼ ਨਾ ਕੋਈ ਜਾਏ ਰਜੀਵ, ਕਲੋਜ਼ ਨਾ ਜਾ, ਦੂਰ ਤੋਂ ਸ਼ੂਟ ਕਰ, ਪਿੱਛੇ ਪਿੱਛੇ ਤੋਂ ਸ਼ੂਟ ਕਰ। ਪਿੱਛੇ।
ਆ ਜਾਓ ਜੀ, ਆ ਜਾਓ, ਪਿੱਛੋਂ ਖੋਲ ਕੇ ਦੇਖ ਲਓ।
ਮਾੜਾ ਜ਼ੂਮ ਆਊਟ ਕਰ ਲਓ ਸਾਰੇ ਜਣੇ, ਹਨਾ? ਕਿਸੇ ਦਾ ਵੀ ਕੈਮਰਾ ਹੈ ਨਾ ਵਿੱਚ ਆ ਗਿਆ ਨਾ ਸਾਰੇ।
ਮੈਨੂੰ ਕੰਪਲੇਂਟ ਆਈ ਹੈ, ਕਿਸੇ ਨੇ ਇਤਰਾਜ਼ ਲਾਇਆ ਵੀ BDPO ਸਾਹਿਬ ਕਿਸੇ ਦੇ ਕੋਲਡ ਸਟੋਰ 'ਚ ਫੱਗੂਵਾਲ ਕੋਲਡ ਸਟੋਰ 'ਚ ਜਾ ਕੇ ਆਏ ਨੇ ਤੇ ਕੋਈ ਪੇਮੈਂਟ ਵਗੈਰਾ ਦੀ ਜਿਹੜੀ ਦੱਸਣ ਦੇ ਮੁਤਾਬਕ ਹੈ ਨਾ। ਮੈਂ ਮੀਡੀਆ ਲੈ ਕੇ ਆਈ ਹਾਂ ਤੇ ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ ਹੋਊਗਾ ਤਾਂ ਮੈਂ ਜਨਤਕ ਮਾਫੀ ਮੰਗਣ ਨੂੰ ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਜੇ ਇਹਨਾਂ ਦੇ ਕੋਈ ਮਾਨ ਸਨਮਾਨ ਨੂੰ ਠੇਸ ਹੋਊਗੀ।
ਮੇਰੀ 24 ਸਾਲ ਦਾ ਕੈਰੀਅਰ ਹੋ ਚੁੱਕਿਆ। ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ। ਮੇਰੀ ਗੱਡੀ ਨੂੰ ਘੇਰਿਆ ਗਿਆ ਬਕਾਇਦਾ, ਮੇਰੀ ਕੀ ਵੀ ਖੋਹੀ ਗਈ ਗੱਡੀ ਦੀ। ਉੱਥੇ ਕੀ ਖੋਲ੍ਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ SDM ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ ਕਰ ਰਹੇ ਸੀ ਤੁਸੀਂ?
ਇਹ ਫਾਲਸ
ਕੀ ਖੋਈ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇਨਸੀਡੈਂਟ?
ਨਹੀਂ, ਮੈਂ ਨਾਰਮਲੀ ਡਿਊਟੀ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ, ਕਿਉਂਕਿ ਲੇਟ ਸੀ ਅਸੀਂ ਅੱਜ, ਕਾਫੀ ਲੇਟ ਸੀਗੇ। ਉਹਦੇ 'ਚ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ। ਇਹ ਫਾਲਸ ਐਲੀਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ। ਨਾ
ਸਰ, ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਗਏ ਸੀ ਸਰ ਤੁਸੀਂ?
ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਹਾਂਜੀ?
ਕੋਲਡ ਸਟੋਰ 'ਚ ਕੀ ਕਰ ਰਹੇ
ਗਏ ਸੀ ਸਰ ਤੁਸੀਂ ਉੱਥੇ?
ਨਹੀਂ, ਮੈਂ ਗਿਆ ਸੀ। ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ। ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ? ਤਾਂ ਮੇਰੇ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ, ਉਹ ਗੱਲ ਅਲੱਗ ਹੋ ਸਕਦੀ ਹੈ। ਮੈਂ ਕਿਸੇ ਦੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ, ਨਾ ਕਿਸੇ ਦੇ ਹੋਰ। ਮੇਰੇ ਰਿਲੇਸ਼ਨਸ ਪੁਰਾਣੇ ਨੇ ਹੈਗੇ।
ਸੋਹੀ
ਸਰ, ਫਿਰ ਪ੍ਰਾਈਵੇਟ ਗੱਡੀ ਜਾਂਦੇ ਤੁਸੀਂ, ਸਰਕਾਰੀ ਗੱਡੀ
ਸੋਹੀ ਸਾਹਿਬ, ਤੁਹਾਡੇ ਉੱਪਰ ਇਲਜ਼ਾਮ MLA Sangrur ਦੇ ਵੱਲੋਂ ਲਗਾਏ ਗਏ ਨੇ। ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਇਹ false allegation ਹੈ। ਨਾ ਨੋ, ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ, ਪਰ ਸਾਡੇ ਲਈ ਉਹ ਸਤਿਕਾਰਯੋਗ MLA ਨੇ, ਉਹ ਸਤਿਕਾਰਯੋਗ ਰਹਿਣਗੇ।
ਸਰ, ਤੁਸੀਂ ਸਰਕਾਰੀ ਗੱਡੀ ਲੈ ਕੇ ਕਿਸੇ ਕੋਲਡ ਸਟੋਰ ਜਾਂ ਪ੍ਰਾਈਵੇਟ ਗੱਡੀ?
ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ। ਸੰਗਰੂਰ ਤੋਂ ਆ ਕੇ ਮੈਂ ਇਹਨੂੰ, ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ, ਮੈਂ ਉਹਨੂੰ ਮਿਲਣ ਚਲਾ ਗਿਆ। 10 ਮਿੰਟ ਮੈਂ ਉੱਥੇ ਲਾਏ, ਨਾਲ ਦੀ ਨਾਲ ਮੈਂ ਨਿਕਲਿਆ। ਕੋਈ ਐਲੀਗੇਸ਼ਨ
ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ SDM office ਆ ਕੇ ਪਹਿਲਾਂ ਬਾਹਰ ਗਏ ਹੋ, ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਹੋ, ਘੁੰਮੇ ਫਿਰੇ ਹੋ।
ਨੋ, ਮੈਂ ਕਿਤੇ ਵੀ ਨਹੀਂ, ਕੈਮਰੇ ਲੱਗੇ ਹੋਏ ਨੇ। ਮੈਂ ਪਿੱਛੇ SDM office ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ, ਉਹਨਾਂ ਕੋਲ ਕੇਬਲ ਨਹੀਂ ਸੀਗੀ, ਮੈਂ ਉੱਥੇ ਬੈਠਾ ਸੀਗਾ, ਮੈਂ ਨਾਲ ਦੀ ਨਾਲ ਵਾਪਸ ਆ ਗਿਆ। ਮੇਰੇ
ਸਰ, MLA ਸਾਹਿਬ ਤੁਹਾਨੂੰ ਕੱਲ ਦੇ ਫੋਨ ਕਰ ਰਹੇ, ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ?
ਮੇਰੀ ਕੋਈ ਮਜਬੂਰੀ ਸੀਗੀ ਜੀ, ਮੈਂ ਨਹੀਂ ਪਿਕ ਕੀਤਾ ਜੀ।
ਸਰ, ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ, ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ।
ਬਿਲਕੁਲ ਨਹੀਂ, ਇਹ ਗਲਤ ਗੱਲ ਹੈ ਜੀ। ਮੈਂ ਬਿਲਕੁਲ ਆਪਦੇ ਆਫਿਸ 'ਚ ਰਿਹਾ, ਮੇਰਾ ਆਫਿਸ ਚੈੱਕ ਕਰ ਲਿਆ ਜਾਵੇ।
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA ਹਾਂ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ 'ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ
ਰੋਲਿੰਗ ਜੀ।
ਹਾਂਜੀ ਮੈਮ।
ਰੋਲਿੰਗ।
ਆ ਦੇਖੋ, ਤੁਸੀਂ ਬਿਆਨ ਲਈ ਨੇ ਜਿਹੜੇ ਉਹਨਾਂ ਦੇ ਆਪਣੇ BDPO Bhawanigarh ਦੇ ਦਫ਼ਤਰ ਦੇ ਸੈਕਟਰੀ ਨੇ, ਉਹ ਡਰਾਈਵਰ ਦੇ ਤੌਰ ਤੇ ਸੀ, ਤੁਹਾਡੇ ਸਾਹਮਣੇ ਬਿਆਨ ਆਈ ਚੁੱਕੇ ਨੇ ਕਿ ਇੱਥੇ ਤੱਕ ਗਏ ਸੀ, ਉਹ ਗਾਂਹ ਉਹਨਾਂ ਨੂੰ ਨਹੀਂ ਲੈ ਕੇ ਆਏ ਜਾਂ ਇੱਥੇ ਆਏ ਨੇ। ਈਵਨ ਇੱਥੇ ਵੀ ਮੈਂ ਪਤਾ ਕੀਤਾ, ਉਹ ਉਰੇ ਆ ਕੇ SDM ਸਾਹਿਬ ਦੇ ਆਫਿਸ ਤੋਂ ਗਾਂਹ ਲੰਘੇ ਨੇ, ਪਿੱਛੇ ਜਾ ਕੇ ਆਏ ਨੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਤਫਤੀਸ਼ ਜਿਹੜੀ ਹੋਣੀ ਹੈ, ਇਨਵੈਸਟੀਗੇਸ਼ਨ ਹੋਣੀ ਹੈ, ਉਹ ਕਲੀਅਰ ਹੋ ਜਾਵੇ।
ਕੀ ਲੱਗਦਾ?
ਸੈਕਿੰਡ, ਅਸੀਂ ਇਹ ਕਿਹਾ ਵੀ ਕੋਲਡ ਸਟੋਰ ਤੋਂ ਆਏ ਨੇ, ਉੱਥੇ ਕੌਣ ਕੌਣ ਬੰਦਾ ਗਿਆ ਸੀਗਾ ਤੇ ਕਿਹੜੀਆਂ ਕਿਹੜੀਆਂ ਕਿਹਦੀਆਂ ਕਿਹਦੀਆਂ ਗੱਡੀਆਂ ਗਈਆਂ ਸੀ, ਤੇ ਉੱਥੇ ਜਿਹੜੇ ਬੰਦੇ ਸੀਗੇ ਉਹ ਜਿਹੜੇ BDPO ਸਾਹਿਬ ਦੀ ਜਿਹੜੀ ਮੋਬਾਈਲ ਦੀ ਜਿਹੜੀ ਉਹ ਕਢਾ ਲੈਣ, ਪਤਾ ਲੱਗ ਜੂ ਵੀ ਉੱਥੇ ਗਏ ਨੇ ਕਿ ਨਹੀਂ ਗਏ ਹੈਗੇ। ਸੋ ਮੈਂ ਫੇਰ ਕਹਿੰਦੀ ਹਾਂ ਕਿ ਮੈਂ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠੀ ਹਾਂ। ਕੋਈ ਵੀ ਗੱਲ ਹੈ ਜਿਹੜੀ ਬੇਵਜ੍ਹਾ ਕਿਸੇ ਦੇ ਕਹਿਣ ਤੇ ਜਾਂ ਉੱਠ ਕੇ ਆਉਣ ਤੇ, ਮੈਨੂੰ ਵੀ ਪਤਾ ਕਿ ਮੇਰੇ ਮੋਢਿਆਂ ਤੇ ਮੇਰੇ ਹਲਕੇ ਦੇ ਲੋਕਾਂ ਨੇ ਕਿੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਡੇ ਜ਼ਰੀਏ ਔਰ ਮੈਂ ਆਪ ਵੀ ਉਹਨਾਂ ਨੂੰ ਫੋਨ ਕਰਕੇ ਮੈਂ ਇਸ ਚੀਜ਼ ਨੂੰ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਉਂਗੀ ਔਰ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਇਹਨੂੰ ਮਸਲੇ ਨੂੰ ਜਿਹੜਾ ਕਲੀਅਰ ਕੀਤਾ ਜਾਵੇ। ਇਹ ਜਿਹੜੇ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਕਰਕੇ ਜਿਹੜੇ ਕੋਈ ਵੀ ਲੀਡਰ ਹੈ ਜਿਹੜੇ ਬਦਨਾਮ ਹੁੰਦੇ ਆ। ਸੋ ਮੇਰੀ ਕਿਸੇ ਤਰ੍ਹਾਂ ਦੀ
ਵੀ ਅਸੀਂ ਹਾਂ ਗਏ ਪਰ ਨਿੱਜੀ ਤੌਰ ਤੇ ਸੀ, ਕਿ ਪ੍ਰਾਈਵੇਟ ਤੌਰ ਤੇ ਸੀ ਆਪਣੀ
ਸਰਕਾਰੀ ਗੱਡੀ ਲੈ ਕੇ ਤੁਸੀਂ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਲੈ ਕੇ ਜਾ ਸਕਦੇ ਹੋ?
ਮੈਮ, ਇੱਕ ਹੋਰ ਜਾਣਕਾਰੀ ਮਿਲੀ ਹੈ ਕਿ ਟੋਲ ਪਲਾਜ਼ਾ ਤੱਕ ਗੱਡੀ ਇਹ ਜਿਹੜੇ ਸਰਕਾਰੀ ਡਰਾਈਵਰ ਨੇ ਉਹਨਾਂ ਨੇ ਚਲਾਈ ਹੈ, ਬਾਅਦ ਚ ਉਹਨਾਂ ਨੇ ਆਪ ਚਲਾਈ ਹੈ।
ਆਪ ਚਲਾ ਕੇ ਗਏ ਨੇ, ਇਹਨਾਂ ਨੇ ਸੈਕਟਰੀ ਸਾਹਿਬ ਨੂੰ ਇੱਥੇ
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਬਿਆਨ ਨੇ ਜੀ। ਹੁਣ ਮੈਨੂੰ ਜਿੰਨਾ ਕੁ ਡਾਊਟ ਸੀਗਾ, ਹੁਣ ਉੱਥੇ ਤੇ ਆ ਕੇ ਇੱਧਰ ਉੱਧਰ ਹੋਇਆ ਸਿਸਟਮ ਜਾਂ ਇੱਥੇ ਆ ਕੇ ਇੱਧਰ ਉੱਧਰ ਹੋਇਆ, ਉਹ ਕਲੀਅਰ ਹੋ ਜਾਣਾ। ਉਹ ਤਾਂ ਵੈਸੇ ਹੀ ਹੁਣ ਪੁਲਿਸ ਦੇ ਹੱਥ ਆ, ਹੁਣ ਜਿੰਨੀ ਜਲਦੀ ਮੈਂ ਬਿਲਕੁਲ ਜੀ, ਜਾਂਚ ਦਾ ਵਿਸ਼ਾ।
ਮੈਡਮ, ਜਾਂਚ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਉਂਦਾ, ਕੀ ਕਾਰਵਾਈ ਹੋਊ?
ਤੁਹਾਡੇ ਤਰ੍ਹਾਂ ਮੈਨੂੰ ਵੀ ਇਹ ਹੈ ਕਿ ਮੈਂ ਜਿਹੜਾ ਕੋਈ ਸਵਾਲ ਉਠਾਏ ਨੇ ਜਾਂ ਕੋਈ ਮੈਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ ਕੇ ਇਹ ਚੀਜ਼ਾਂ ਉਠਾਈਆਂ ਨੇ, ਤਾਂ ਉਹ ਜਿਹੜਾ ਕਲੀਅਰ ਹੋਣਾ ਚਾਹੀਦਾ ਕਿ ਇਹਦੇ ਪਿੱਛੇ ਜਿਹੜਾ ਕੀ ਆ, ਦੁੱਧ ਦਾ ਦੁੱਧ ਜਿਹੜਾ ਉਹ ਹੋਣਾ ਚਾਹੀਦਾ
ਮੈਮ, ਤੁਸੀਂ
ਮੈਡਮ,
ਔਰ ਲੋਕਾਂ ਨੂੰ ਇਹ ਚੀਜ਼ ਪਤਾ ਲੱਗਣੀ ਚਾਹੀਦੀ ਹੈ।
MLA ਹੋ ਮੈਮ।
ਅਗਰ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਉਂਦਾ ਤਾਂ ਕੀ ਕਾਰਵਾਈ ਦਾ ਤੁਸੀਂ?
ਦੇਖੋ, ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਨ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਾਨੂੰਨੀ ਕਾਰਵਾਈ ਕਰਨ, ਤਾਂ ਜੋ ਲੋਕਾਂ ਦਾ ਲੋਕਤੰਤਰ ਦੇ ਉੱਤੇ ਜਿਹੜਾ ਲੀਡਰਾਂ ਦੇ ਉੱਤੇ, ਜਿਹੜੀ ਪੋਲੀਟੀਸ਼ਨ ਨੇ, ਜਿਹੜੀ ਬਿਊਰੋਕ੍ਰੇਸੀ ਹੈ, ਉਹਨਾਂ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਉਹ ਬਣੇ, ਜਿਹੜਾ ਕਿ ਦਿਨ ਪਰ ਦਿਨ ਟੁੱਟਦਾ ਜਾ ਰਿਹਾ, ਘਟਦਾ ਜਾ ਰਿਹਾ, ਜਿਹੜਾ ਕਿ ਬਹੁਤ ਹੀ ਘਾਤਕ ਹੈ ਇਹ ਚੀਜ਼, ਜਦੋਂ ਕਿ ਲੋਕਾਂ ਦਾ ਵਿਸ਼ਵਾਸ ਹੀ ਇਹਨਾਂ ਚੀਜ਼ਾਂ ਦੇ ਉੱਤੇ, ਜਿਨ੍ਹਾਂ ਨੇ ਕਿ ਸਾਰੇ ਸਿਸਟਮ ਨੂੰ ਚਲਾਉਣਾ, ਰਨ ਕਰਨਾ, ਸੋ ਉਹਨਾਂ ਦਾ ਵਿਸ਼ਵਾਸ ਜਿਹੜਾ ਬਣਨਾ ਚਾਹੀਦਾ, ਇਹ ਕਲੀਅਰ ਹੋਣਾ ਚਾਹੀਦਾ।
ਮੈਮ ਤੁਸੀਂ ਇਲਾਕੇ ਦੇ MLA ਹੋ, ਤੁਹਾਡੇ ਵੱਲੋਂ
ਮੈਮ, ਕੀ ਲੱਗਦਾ ਚੋਣਾਂ ਨੂੰ ਲੈ ਕੇ ਕੋਈ ਹਲਚਲ ਦਾ ਖਦਸ਼ਾ ਲੱਗਦਾ ਜਿਹੜੀ ਮੁਲਾਕਾਤ ਹੋਈ ਅੱਜ?
ਬਿਲਕੁਲ ਜੀ, ਮੈਂ ਤਾਂ ਕਹਿ ਰਹੀ ਹਾਂ ਵੀ ਮੈਂ ਚਲੋ ਸਰਕਾਰ ਆ, ਮੈਂ ਮੌਕੇ ਦੀ MLA ਆ, ਮੈਂ ਫੋਨ ਕਰ ਰਹੀ ਹਾਂ BDPO ਸਾਹਿਬ ਨੂੰ ਵੀ ਭਾਈ ਮੇਰੇ ਕੋਲ ਲੋਕੀ ਆ ਰਹੇ ਨੇ, ਤੁਸੀਂ ਕਿੱਥੇ ਹੋ?
ਤੁਸੀਂ ਦਫ਼ਤਰ ਕਿਉਂ ਨਹੀਂ ਬੈਠ ਰਹੇ? ਤੁਹਾਡੇ ਪਟਵਾਰੀ ਕਿੱਥੇ ਨੇ ਸੰਮਤੀ ਦੇ? ਤੁਹਾਡੇ ਬੰਦੇ ਸਾਰੇ ਕਿੱਥੇ ਨੇ? ਫੋਨ ਬੰਦ ਕਰਕੇ ਕਿੱਥੇ ਭੱਜੇ ਹੋਏ ਹੋ ਸਾਰੇ? ਮੈਂ ਪੁੱਛ ਰਹੀ ਹਾਂ ਇਹਨਾਂ ਨੂੰ, ਮੈਨੂੰ ਦੱਸਣ ਕਿੱਥੇ ਨੇ। ਈਵਨ ਮੈਂ DC ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ BDPO ਹੈ ਨਹੀਂ ਆਪਣੇ ਦਫ਼ਤਰ ਦੇ ਵਿੱਚ। ਮੈਂ SDM ਸਾਹਿਬ ਨੂੰ ਦੱਸਿਆ ਜੀ, ਮੈਂ ਕਿਹਾ BDPO ਸਾਹਿਬ ਤੇ ਉਹਨਾਂ ਦੇ ਅਧਿਕਾਰੀ ਉੱਥੇ ਹੈ ਨਹੀਂਗੇ। ਕਿਉਂ ਨਹੀਂ ਹੈਗੇ ਉੱਥੇ? ਲੋਕ ਉੱਥੇ ਇਕੱਠੇ ਹੋ ਰਹੇ ਨੇ, ਇੱਕ ਦੂਜੇ ਦੇ ਕੱਪੜੇ ਪਾੜ ਰਹੇ ਨੇ। ਹੈ ਗੱਲ ਹੈ ਕੋਈ? ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਤਾਂ ਉੱਥੋਂ ਦਾ MLA ਹੋਊਗਾ ਨਾ, ਉੱਥੋਂ ਦਾ ਲੀਡਰ ਹੋਊਗਾ।
ਜਦੋਂ ਤੁਹਾਡੇ ਕੋਲ ਇਲਜ਼ਾਮ ਲੱਗੇ ਨੇ, ਉਦੋਂ ਤੁਸੀਂ ਕਾਲ ਕੀਤੀ ਆ?
ਮੈਂ ਕਿਸੇ ਨੂੰ ਕਾਲ ਨਹੀਂ ਕੀਤੀ ਜੀ। ਮੈਂ ਉਹਨਾਂ ਬੰਦਿਆਂ ਨੂੰ ਲੈ ਕੇ ਜਦੋਂ ਮੈਨੂੰ ਪਤਾ ਲੱਗਿਆ, ਕਿਉਂਕਿ ਜਿੰਨਾ ਤੁਸੀਂ ਇਹਦਾ ਖਲਾਰਾ ਪਾਉਂਗੇ, ਉਹ ਚੀਜ਼ਾਂ ਜਿਹੜੀਆਂ ਆਊਟ ਹੋ ਜਾਂਦੀਆਂ ਨੇ।
ਠੀਕ ਹੈ।
ਸੋ ਮੈਂ ਤੁਹਾਨੂੰ ਇੱਥੇ ਲੈ ਕੇ ਆਈ ਹਾਂ ਤੇ ਮੈਨੂੰ ਹੁਣ ਇੱਥੇ ਤੁਹਾਡੇ ਸਾਹਮਣੇ ਜਿਹੜਾ ਕਲੀਅਰ ਹੋਇਆ ਕਿ ਜਿਹੜਾ ਨਾਲ ਡਰਾਈਵਰ ਸੀ, ਜੋ ਸੈਕਟਰੀ ਨੇ ਸਾਡੇ ਇਹਦੇ ਵੀਡੀਓ ਦਫ਼ਤਰ ਦੇ, ਉਹਨਾਂ ਨੂੰ ਇੱਥੇ ਛੱਡ ਕੇ ਗਾਂਹ ਜਾ ਕੇ ਨੇ ਤੇ ਉੱਥੋਂ ਇਕੱਲੇ ਵਾਪਸ ਜਿਹੜੇ ਇੱਥੇ ਆਏ ਨੇ। ਸੋ ਇਹ ਕਲੀਅਰ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਹੋ ਜੇ ਤੇ ਲੋਕਾਂ ਨੂੰ
ਠੀਕ ਹੈ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ? ਡੈਜ਼ਿਗਨੇਸ਼ਨ
ਮੇਰਾ ਨਾਮ ਹਰਜਿੰਦਰ ਸਿੰਘ ਬਾਲੀ।
ਹਾਂਜੀ।
ਪੰਚਾਇਤ ਸੈਕਟਰੀ ਭਵਾਨੀਗੜ੍ਹ ਜੀ।
ਆਪਾਂ ਜੀ, ਅੱਜ ਕੀ ਇਨਸੀਡੈਂਟ ਹੋਇਆ ਤੁਸੀਂ ਇੱਥੇ?
ਸਰ ਇੱਧਰ।
ਬਸ ਮੈਂ ਤਾਂ ਇੱਥੋਂ ਦਫ਼ਤਰੋਂ ਗੱਡੀ ਲੈ ਕੇ ਆਇਆ ਜੀ ਇਹਨਾਂ ਸੋਈ ਸਾਹਿਬ ਦੀ ਜੀ।
ਕਿਹਦੀ ਗੱਡੀ ਲੈ ਕੇ ਆਏ? ਓਕੇ।
ਸਰ, ਕਿੱਥੇ ਗਏ ਸੀ, ਕਿਸ ਕਾਰਨ ਗਏ ਸੀ?
ADC ਦਫ਼ਤਰੋਂ ਆਉਂਦੇ ਆਉਂਦੇ ਫੱਗੂ ਵਾਲੇ ਖੜੇ ਸੀ ਤੇ ਉਸ ਤੋਂ ਬਾਅਦ ਅਸੀਂ ਪਟਿਆਲੇ ਜਾ ਰਹੇ ਸੀ।
ਜੀ।
ਫੱਗੂ ਵਾਲੇ ਕਿੱਥੇ ਗਏ ਸੀ, ਕਿੰਨਾ ਸਮਾਂ ਰਹੇ?
ਫੱਗੂ ਵਾਲੇ 20 ਕੁ ਮਿੰਟ ਰਹੇ ਜੀ।
ਕਿੱਥੇ ਰਹੇ ਜੀ?
ਕੋਲਡ ਸਟੋਰ ਤੇ।
ਉੱਥੇ ਕੀ ਕਰ ਰਹੇ ਸੀ ਤੁਸੀਂ ਨਾਲ ਗਏ ਤੁਹਾਨੂੰ ਲੱਗਦਾ ਕਿ ਸਰਕਾਰੀ ਸਮੇਂ ਦੇ ਵਿੱਚ ਔਨ ਡਿਊਟੀ ਜਿੱਥੇ ਗਏ ਸੀ ਉੱਥੇ ਮਤਲਬ ਕੀ ਕੀ ਕਾਰਨ ਗਏ ਸੀ?
ਇਹ ਨਹੀਂ ਮੈਨੂੰ ਪਤਾ, ਮੈਂ ਗੱਡੀ 'ਚ ਬੈਠਾ ਸੀ।
ਪ੍ਰਾਈਵੇਟ
ਇਹ ਨਹੀਂ ਪਤਾ ਜੀ, ਇਹ ਇਹਨਾਂ ਨੂੰ ਸਾਹਬ ਨਹੀਂ ਪਤਾ।
ਸਰ, ਅੱਜ BDO ਸਾਹਿਬ ਦਾ ਆਫਿਸ ਡਰਾਈਵਰ ਅਲਾਟ ਕੀਤੇ ਹੋਏ ਨੇ ਇਹਨਾਂ ਨੇ?
ਹਾਂਜੀ, ਹਾਂ।
ਤੇ ਅੱਜ ਉਹ ਕਿੱਥੇ ਨੇ ਜੀ?
ਇਹ ਨਹੀਂ ਪਤਾ ਜੀ ਉਹ ਕਿੱਥੇ ਹੈ।
ਤੁਸੀਂ ਅੱਜ ਹੀ ਚਲਾ ਰਹੇ ਸੀ ਗੱਡੀ?
ਨਹੀਂ, ਮੈਂ 8 ਦਿਨ ਹੋ ਗਏ ਜੀ। ਮੈਂ ਸ਼ਾਮ ਨੂੰ ਮੈਂ ਪਟਿਆਲੇ ਤੋਂ ਆਉਂਦਾ, ਇਹਨਾਂ ਦੇ ਘਰ ਦੇ ਨਾਲ ਘਰ ਸੀ ਮੇਰਾ, ਮੈਨੂੰ ਨਾਲ ਲੈ ਆਉਂਦੇ ਹੁੰਦੇ ਸੀ, ਨਾਲ ਲੈ ਜਾਂਦੇ ਸੀ।
ਤੁਸੀਂ 8 ਦਿਨ ਤੋਂ ਚਲਾ ਰਹੇ ਹੋ?
ਹਾਂਜੀ ਹਾਂਜੀ।
ਇਲਜ਼ਾਮ ਲੱਗੇ ਨੇ ਕਿ ਜਿਹੜੇ ਕੋਲਡ ਸਟੋਰ ਤੁਸੀਂ ਗਏ ਸੀ ਗੱਡੀ ਚਲਾ ਕੇ, ਉੱਥੇ ਰਿਸ਼ਵਤ ਲੱਗੀ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਇਹ ਨਹੀਂ ਪਤਾ ਜੀ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਗੱਡੀ 'ਚ ਕੁਛ ਰੱਖਿਆ ਤਾਂ ਨਹੀਂ ਗਿਆ ਜੀ ਉਸ ਜਿਸ ਟਾਈਮ ਬੈਠੇ ਸੀ?
ਪਤਾ ਨਹੀਂ। ਨਾ ਨਾ, ਮੇਰੇ ਹੁੰਦੇ ਕੁਝ ਨਹੀਂ ਰੱਖਿਆ ਗਿਆ।
ਠੀਕ ਹੈ ਸਰ।
ਤੇ ਬਾਅਦ ਚ ਕੁਝ ਰੱਖਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਲਵੇ ਹੋਵੇ ਕੁਝ ਤਾਂ ਨਹੀਂ ਕਹਿ ਸਕਦਾ ਜੀ।
ਠੀਕ ਹੈ।
ਗੱਡੀ ਦੀ ਚਾਬੀ ਹੁਣ ਤੁਹਾਡੇ ਕੋਲ ਹੀ ਹੈ ਜਾਂ ਕਿਸੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਕਿਸੇ ਬਾਅਦ ਚ ਕਿਸੇ ਨੇ ਰੱਖਤਾ ਹੋਊ?
ਮੇਰੇ ਲਵੇ ਹੈ ਜੀ। ਨਹੀਂ, ਉਦੋਂ ਬਾਅਦ ਚ ਇਹ ਗੱਡੀ ਟੋਲ ਪਲਾਜ਼ੇ ਤੋਂ ਲੈ ਕੇ ਆਏ ਨੇ ਨਾ ਜੀ।
ਅੱਛਾ, ਤੁਸੀਂ ਨਹੀਂ ਲੈ ਕੇ ਆਏ ਜੀ ਆਪ ਚਲਾ ਕੇ?
ਨਹੀਂ, ਟੋਲ ਪਲਾਜ਼ੇ ਤੋਂ ਮੈਂ ਆਪ ਨਹੀਂ ਲੈ ਕੇ ਆਇਆ, ਇਹ ਲੈ ਕੇ ਆਪ ਲੈ ਕੇ ਆਏ ਨੇ ਸਾਹਿਬ।
ਹੋਰ ਕੌਣ ਚਲਾ ਕੇ ਲੈ ਕੇ ਆਇਆ ਜੀ? ਕੌਣ ਚਲਾ ਕੇ ਲੈ ਕੇ ਆਇਆ ਜੀ? ਵੀਡੀਓ ਸਾਹਿਬ ਲੈ ਕੇ ਆਏ ਨੇ?
ਵੀਡੀਓ ਸਾਹਿਬ ਲੈ ਕੇ ਆਏ ਨੇ।
ਤੁਸੀਂ ਕਿੱਥੇ ਸੀ ਸਰ ਉਦੋਂ?
ਮੈਂ ਤਾਂ ਪ੍ਰਾਈਵੇਟ ਗੱਡੀ ਚ ਆਇਆ ਜੀ ਉੱਥੋਂ।
ਠੀਕ ਹੈ।
ਉੱਥੇ ਸਰ ਤੁਹਾਨੂੰ ਕਿਉਂ ਉਤਾਰਿਆ ਗਿਆ ਜਦੋਂ ਤੁਸੀਂ ਪਹਿਲਾਂ ਗੱਡੀ
ਪਤਾ ਨਹੀਂ ਕਿਉਂ ਉਤਾਰਿਆ ਗਿਆ।
ਨਹੀਂ, ਜਦੋਂ ਤੁਸੀਂ ਪਹਿਲਾਂ ਗੱਡੀ ਚਲਾ ਰਹੇ ਸੀ, ਸਿਰਫ ਟੋਲ ਪਲਾਜ਼ਾ ਤੇ ਆ ਕੇ ਤੁਹਾਨੂੰ ਕਿਉਂ ਉਤਾਰਿਆ ਗਿਆ, ਉਹ ਜਾਣਕਾਰੀ ਸੀ?
ਉਹ ਪਤਾ ਨਹੀਂ, ਇਕੱਲੇ ਗੱਡੀ ਲੈ ਕੇ ਆ ਗਏ। ਮੈਂ ਤਾਂ ਫਿਰ ਬਾਅਦ ਚ ਮੇਰੇ ਨੌਨ ਸੀ, ਉਹਨਾਂ ਨਾਲ ਆਇਆ ਮੈਂ।
ਠੀਕ।